ਤਿੰਨ ਉਹਨੇ ਜੰਮੇ ਨੇ, ਉਹ ਜੰਗ ਪਈ, ਮੇਰੇ ਘਰ ਵਾਲੀ ਇੱਕ ਜੰਮ ਖੜਕ ਗਈ। ਮੈਂ ਕਹਿੰਦੀ ਇਹਨਾਂ ਨੇ ਇੰਡੀਆ ਨੇ ਜੰਮੇ ਨਹੀਂ, ਜੰਮਣੇ ਨਹੀਂ।
ਓਏ ਫੇਰ ਓਵਰ ਚੱਲੀ ਜਾਂਦੇ ਜੀ।
ਫਿਰੋਜ਼ਪੁਰ ਦੇ ਕੈਂਟ ਇਲਾਕੇ ਦੇ ਇੱਕ ਹੋਟਲ ਵਿੱਚ ਪਤੀ ਪਤਨੀ ਦੇ ਰਾਜ਼ੀਨਾਮੇ ਦੌਰਾਨ ਦੋ ਪਰਿਵਾਰਾਂ ਵਿਚਕਾਰ ਆਪਸੀ ਤਕਰਾਰ ਹੋ ਗਈ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਪਹੁੰਚਾਇਆ ਗਿਆ। ਇਸ ਝਗੜੇ ਦੌਰਾਨ ਕਈ ਲੋਕ ਗੰਭੀਰ ਜ਼ਖਮੀ ਹੋ ਗਏ। ਦੂਜੇ ਪਾਸੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਮਾਮਲੇ ਦੀ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਦੋ ਪਰਿਵਾਰਾਂ ਦਾ ਆਪਸੀ ਝਗੜਾ ਹੋਇਆ ਹੈ, ਉਹ ਮੌਕੇ ਤੇ ਪਹੁੰਚੇ ਹਨ ਅਤੇ ਜਾਂਚ ਕੀਤੀ ਜਾ ਰਹੀ ਹੈ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਵੀਰਪਾਲ ਵੀਰਪਾਲ।
ਇਹ ਕਿਹਦੇ ਨਾਲ ਵਿਆਹੇ ਹੋਏ?
ਸਾਜਨ।
ਹੈਂ?
ਸਾਜਨ।
ਸਾਡੇ ਨਾਲ ਵਿਆਹੇ ਹੋਏ? ਕਿਸ ਤਰ੍ਹਾਂ ਜਿਹੜੀ ਅੱਜ ਲੜਾਈ ਹੋਈ ਤੁਹਾਡੇ?
ਐਕਚੁਅਲੀ ਕਿਸੇ ਕੁੜੀ ਦੇ ਗਲਤ ਕੰਮਾਂ 'ਚ ਪੈ ਗਿਆ ਸੀ ਤਾਂ ਅਸੀਂ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਨਹੀਂ ਸੁਧਰਿਆ। ਫਿਰ ਅਸੀਂ ਪੰਚਾਇਤ ਵਗੈਰਾ ਬਾਈ, ਪਰ ਅਸੀਂ ਪਹਿਲਾਂ ਦਰਖਾਸਤ ਦਿੱਤੀ ਸੀ, ਉੱਥੇ ਇਹਨਾਂ ਬੁਲਾ ਲਿਆ, ਕਹਿੰਦੇ ਕੋਈ ਨਹੀਂ, ਅਸੀਂ ਇੱਦਾਂ ਨਿਬੇੜਦੇ। ਫਿਰ ਇਹਨਾਂ ਸਾ- ਸੋਟੇ ਡੰਡੇ ਤਿਆਰ ਰੱਖੇ ਨੇ, ਬਾਅਦ 'ਚ ਸਾਨੂੰ ਕੁੱਟ ਮਾਰ ਦਿੱਤਾ। ਜਦੋਂ ਮੈਂ ਕਿਹਾ ਗਲਤੀ ਮਾਫ ਲੈ, ਤੇ ਉਹ ਕਹਿੰਦਾ ਨਹੀਂ, ਉਹਦਾ ਚਾਚਾ ਕਹਿੰਦਾ ਅਸੀਂ ਮੰਗਾਂਗੇ, ਉਹ ਨਹੀਂ ਮੰਗੇਗਾ। ਇੱਥੋਂ ਇਹਨਾਂ ਨੇ ਲੜਾਈ ਸ਼ੁਰੂ ਕਰ ਦਿੱਤੀ।
ਤੁਹਾਡੇ ਨਾਲ ਹੰਗਾਮਾ ਹੋ ਗਿਆ, ਦੋਵਾਂ ਪਾਰਟੀਆਂ 'ਚ ਹੰਗਾਮਾ ਹੋ ਗਿਆ?
ਹਾਂਜੀ। ਹਾਂਜੀ।
ਦੋਵਾਂ ਪਾਰਟੀਆਂ 'ਚ ਹੰਗਾਮਾ ਹੋ ਗਿਆ?
ਹਾਂਜੀ।
ਅਸੀਂ ਦੋ
ਮੇਰੇ ਜੀਜੂ ਦੇ ਸੱਟਾਂ ਲਾਈਆਂ, ਮੇਰੇ ਪਾਪਾ ਦੇ ਲਾਈਆਂ, ਸਾਡੇ ਆਪਰੇਸ਼ਨ ਹੋਇਆ।
ਡੈਡੀ ਮਾਰੀਆਂ ਸੱਟਾਂ?
ਹਾਂਜੀ।
ਕੀ ਮਾਰਿਆ?
ਜੀ ਵਾਧੂ, ਪਤਾ ਨਹੀਂ ਕੀ ਰਾਟ ਰੂਟ ਲਈ ਫਿਰਦੇ, ਰਾਟ ਰੂਟ ਲਈ ਫਿਰਦੇ, ਪਤਾ ਨਹੀਂ ਕੀ। ਉਹਨਾਂ ਨੇ ਪਹਿਲਾਂ ਸਾਰੇ ਤਿਆਰ ਰੱਖਿਆ ਸਮਾਨ ਜੀ।
ਹੋਰ ਕੀ ਕਾਰਵਾਈ ਦੀ ਮੰਗ?
ਵਿੱਚੇ ਸਰਪੰਚ ਸਰਪੰਚ ਵਿੱਚੇ ਰਲੇ ਹੋਏ ਸੀ।
ਹੁਣ ਕੀ ਕਾਰਵਾਈ ਦੀ ਮੰਗ?
ਇਨਸਾਫ ਮਿਲ ਜੇ ਸਾਨੂੰ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਨਿੰਦਰਪਾਲ ਕੌਰ ਹੈ।
ਹਾਂਜੀ, ਇਹ ਜਿਹੜਾ ਝਗੜਾ ਹੋਇਆ ਕੀ ਸੀਗਾ ਤੇ ਰੌਲਾ ਕਾਹਦਾ?
ਸਰ, ਮੇਰੀ ਸਿਸਟਰ ਜਿੱਦਾਂ ਉਹਦਾ ਆਪਰੇਸ਼ਨ ਹੋਇਆ, ਆਪਰੇਟ ਮੈਰਿਡ ਆ।
ਹੂੰ ਹੂੰ
ਤੇ ਉਹਨਾਂ ਦਾ ਪਿੱਤੇ ਦਾ ਆਪਰੇਸ਼ਨ ਹੋਇਆ ਹੈ। ਇੱਕ ਉਹਨਾਂ ਦੇ ਖਾਣੇ ਵਾਲੀ ਨਾੜ 'ਚ ਪੱਥਰੀ ਸੀਗੀ, ਉਹਦਾ ਹੋਇਆ, ਦੋ ਆਪਰੇਟ ਹੋਏ ਗੇ। ਤੇ ਇਹਨਾਂ ਦੇ ਸਟੈਂਟ ਕਢਵਾਉਣ ਦਾ ਟਾਈਮ ਉਹਨਾਂ ਨੇ ਪੰਦਰਾਂ ਦਿਨ ਦਾ ਕਿਹਾ ਸੀ, ਅੱਜ ਵੀਹ ਵੀਹ ਜਾਂ ਪੱਚੀ ਦਿਨ ਹੋ ਗਏ ਆ। ਤੇ ਇਹਨਾਂ ਨੇ ਕੀ ਕਰਿਆ, ਕੁੜੀ ਕਿਸੇ ਨਾਲ ਇਹਦੇ ਅਫੇਅਰ ਹੈਗਾ ਵਾ, ਫੋਟੋਆਂ ਹੈਗੀਆਂ ਵਾ ਉਹਨਾਂ ਦੀ ਦੋਨਾਂ ਦੀਆਂ ਤੇ ਉਹਨਾਂ ਦੀ ਰਿਕਾਰਡਿੰਗ ਵਗੈਰਾ ਹੈਗੀਆਂ ਵੀ ਇੱਦਾਂ ਦੀਆਂ ਰਿਕਾਰਡਿੰਗ ਵਾ ਜਿੱਦਾਂ ਹਸਬੈਂਡ ਵਾਈਫ ਵੀ ਨਹੀਂ ਇੱਦਾਂ ਗੱਲਾਂ ਕਰਦੇ ਸੀ।
ਇੰਨਾ ਉਹ ਨੀਚ ਹੈਗਾ ਬੰਦਾ।
ਹੂੰ।
ਤੇ ਬਾਕੀ ਮੈਂ ਤੁਹਾਨੂੰ ਪ੍ਰੂਫ ਦੱਸ ਦਿੰਦੀ, ਦਿਖਾ ਦਿੰਦੀ ਉਹਨਾਂ ਦੀ ਫੋਟੋਆਂ ਵੀ।
ਅੱਛਾ, ਤੁਸੀਂ ਇਹ ਜਿਹੜਾ ਹੁਣ ਹ- ਇਹ ਰਾਜੀਨਾਮਾ ਹੋ ਰਿਹਾ ਸੀ ਜਿਹੜੀ ਹੰਗਾਮਾ?
ਨਹੀਂ, ਹਾਂਜੀ ਸਰ, ਉਹ ਨਾ ਅਸੀਂ ਪੁਲਿਸ ਸਟੇਸ਼ਨ ਪਹਿਲਾਂ ਗਏ ਸੀ ਕਿਉਂਕਿ ਮੁੰਡਾ ਬਾਜ ਨਹੀਂ ਆਉਂਦਾ ਸੀ, ਸਮਝਾਉਂਦੀ ਸੀ, ਨਹੀਂ ਸਮਝਦਾ ਸੀਗਾ।
ਹੂੰ ਹੂੰ ਹੂੰ
ਇਹਨੇ ਕਿਹਾ ਮੇਰਾ ਵੀ ਇੱਦਾਂ ਓਪਰੇਟ, ਜਿੱਦਾਂ ਮੇਰੇ ਸਟੈਂਟ ਕਢਵਾਉਣੇ ਆ, ਤੇ ਇਹ ਉਹਨੂੰ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈ। ਪਰ ਜਿੱਦਾਂ ਦੀ ਰਿਕਾਰਡਿੰਗ ਵਾ, ਉਹਨਾਂ 'ਚ ਸਾਫ਼-ਸਾਫ਼ ਹੈਗਾ ਵੀ ਰੋਟੀ ਦੇ ਕੇ ਆਉਂਦਾ ਉਹਨੂੰ, ਕਦੇ ਉਹਨੂੰ ਕੜਾ ਬਣਾ ਕੇ ਦਿੰਦਾ, ਹੁਣ ਐਕਟਿਵਾ ਲੈ ਕੇ ਦੇਣੀ ਸੀ ਇਹਨੇ ਉਹਨੂੰ, ਮਤਲਬ ਆਪਣੀ ਵਾਈਫ ਦੀ ਕੇਅਰ ਨਹੀਂ ਕਰ ਰਿਹਾ।
ਇੰਟਰਕਾਸਟ ਵੀ ਕਰਾਇਆ?
ਹਾਂਜੀ।
ਤੇ ਹੁਣ ਕੀ ਕਾਰਵਾਈ ਦੇ ਮੰਗ?
ਹੁਣ ਕਾਰਵਾਈ ਇੱਦਾਂ ਵਾ, ਅਸੀਂ ਪੁਲਿਸ ਸਟੇਸ਼ਨ ਗਏ ਤੇ ਇਹ ਕਹਿੰਦੇ ਨਹੀਂ, ਆਪਾਂ ਬੰਦਿਆਂ 'ਚ ਗੱਲ ਕਰਨੀ ਵਾ।
ਹੂੰ
ਅਸੀਂ ਪਹਿਲਾਂ ਤਾਂ ਬੰਦਿਆਂ 'ਚ ਬੈਠੇ, ਉਦੋਂ ਵੀ ਇਹਨਾਂ ਨੇ ਉੱਠ ਕੇ ਗੱਲ ਪੈਣ ਵਾਲੀ ਗੱਲ ਕਰੀ। ਉਸ ਤੋਂ ਬਾਅਦ ਅਸੀਂ ਪੁਲਿਸ ਸਟੇਸ਼ਨ ਗਏ ਤਾਂ ਅਸੀਂ ਕਿ ਇੱਥੇ ਆ ਜਾਓ, ਆਪਾਂ ਇੱਥੇ ਨਿਬੇੜ ਲੈਂਦੇ ਹਾਂ। ਮੁੰਡੇ ਨੂੰ ਫੋਨ ਕੀਤਾ, ਮੁੰਡਾ ਨਹੀਂ ਆਇਆ ਉੱਥੇ ਪੁਲਿਸ ਸਟੇਸ਼ਨ।
ਹੂੰ
ਸਾਨੂੰ ਵਿੱਚ ਜਿਹੜੇ ਮੇਨ ਬੰਦੇ ਸੀਗੇ ਜਿਨ੍ਹਾਂ ਨੇ ਰਾਜੀਨਾਮਾ ਕਰਨਾ ਸੀ, ਉਹਨਾਂ ਦੇ ਕਹਿਣ 'ਤੇ ਅਸੀਂ ਵਾਪਸ ਚੱਲ ਗਏ।
ਹੂੰ ਹੂੰ
ਫਿਰ ਉੱਥੇ ਵੀ ਇਹਨਾਂ ਦੀ ਜਿੱਦਾਂ ਸਾਰੀਆਂ ਗੱਲਾਂ ਬਾਤਾਂ ਹੋਈਆਂ, ਇਹਨਾਂ ਨੂੰ ਪੁੱਛਿਆ ਦੱਸਿਆ।
ਹੂੰ
ਉਸ ਤੋਂ ਬਾਅਦ ਲਾਸਟ 'ਤੇ ਉਹਨਾਂ ਨੇ ਕਿਹਾ ਚਲ ਤੂੰ ਕੁੜੀ ਤੋਂ ਮਾਫੀ ਮੰਗ ਲਾ, ਵੀ ਚੱਲ ਤੁਹਾਡਾ ਹੈ ਨਾ ਸਾਰਾ ਰੌਲਾ ਖਤਮ ਹੋ ਜਾਏਗਾ।
ਹੰਗਾਮਾ ਵੱਧ ਗਿਆ?
ਹਾਂਜੀ, ਉਹ ਕੀ ਹੋਇਆ, ਜਦੋਂ ਮਾਫੀ ਮੰਗਣ ਦੀ ਗੱਲ ਆਈ ਤੇ ਇਹ ਨਾ ਇਹਦੀ ਹਾਈਟ ਛੋਟੀ ਹੈ, ਗੱਦੇ 'ਤੇ ਚੜ੍ਹ ਕੇ ਖੜ੍ਹ ਕੇ ਨਾ ਤੇ ਪਾਪਾ ਦੇ ਗਲ ਪੈ ਗਿਆ। ਹਾਂਜੀ।
ਤੇ ਉੱਥੇ ਹੰਗਾਮਾ ਵੱਧ ਗਿਆ ਫਿਰ ਹੋਟਲ 'ਚ?
ਹਾਂਜੀ ਹਾਂਜੀ ਫੁੱਲ। ਮੇਰੇ ਹਸਬੈਂਡ ਦੇ ਵੀ ਸੱਟ ਲੱਗੀ ਮੱਥੇ 'ਤੇ, ਉਹਨਾਂ ਦੇ ਵੀ ਟਾਂਕੇ, ਤਿੰਨ ਦੋ ਟਾਂਕੇ ਲੱਗੇ ਆ। ਤੇ ਮੇਰੇ ਪਾਪਾ ਦੇ ਉਹਨਾਂ ਨੇ ਇੱਕ ਰਾਡ ਮਾਰੀ ਸਿਰ 'ਚ। ਪਹਿਲਾਂ ਹੀ ਮਤਲਬ ਉਹਨਾਂ ਨੇ ਰੱਖਿਆ ਹੋਇਆ ਸੀ ਰਾਡ ਵਗੈਰਾ, ਉਹਨਾਂ ਕੋਲ ਹਾਕੀ ਸੀਗੀ ਤੇ ਬੈਟ ਸੀਗਾ। ਮੇਰੇ ਹਸਬੈਂਡ ਦੇ ਬੈ- ਬੈਟ ਮਾਰਿਆ ਗਿਆ, ਮ- ਪਾਪਾ ਦੇ ਰਾਡ ਮਾਰੀ ਗਈ ਤੇ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਹਾਂਜੀ?
ਹਾਂਜੀ, ਜਸਵੰਤ ਸਿੰਘ ਹੈ ਜੀ।
ਜਸਵੰਤ ਸਿੰਘ, ਕਿੱਥੇ ਕੀ ਹੋਇਆ ਜਿਹੜਾ ਹੰਗਾਮਾ, ਕੀ ਕਾਰਨ?
ਜੀ, ਮੈਂ ਇੱਥੇ ਬੁੱਕਣ ਖਾਂ ਦੇ ਵਿੱਚ ਮੇਰੇ ਸਹੁਰੇ ਰਹਿੰਦੇ ਆ ਜੀ, ਅਤੇ ਮੇਰੀ ਸਿਸਟਰ ਇਨ ਲਾ ਦਾ ਜਿੱਦਾਂ ਥੋੜ੍ਹਾ ਜਿਹਾ ਉਹਨਾਂ ਨੂੰ ਆਪਣੇ ਹਸਬੈਂਡ ਨਾਲ ਕੋਈ ਝਗੜਾ ਸੀਗਾ, ਉਹਨਾਂ ਘਰੇਲੂ ਝਗੜਾ ਸੀਗਾ, ਜਿੱਥੇ ਉਹਨਾਂ ਦੇ ਹਸਬੈਂਡ ਦਾ ਰਿਲੇਸ਼ਨ ਸੀਗਾ ਬਾਹਰ, ਅਤੇ ਅਸੀਂ ਸਾਨੂੰ ਫੋਨ ਕੀਤਾ ਗਿਆ ਕਿ ਉਹਨੂੰ ਸਮਝਾ ਲਈਏ ਜਾਂ ਕੁਛ ਵੀ ਆ।
ਹੂੰ ਹੂੰ ਘਰੇਲੂ ਝਗੜਾ? ਹੂੰ ਹੂੰ
ਕਾਫੀ ਉਹਨੂੰ ਟੋਰਚਰ ਕਰਦਾ ਸੀਗਾ, ਕੁੱਟਮਾਰ ਕਰਦਾ ਸੀਗਾ। ਇੱਕ ਮਹੀਨਾ ਪਹਿਲਾਂ ਉਹਦਾ ਆਪਰੇਟ ਵੀ ਹੋਇਆ, ਪਿੱਤੇ ਦੀ ਪੱਥਰੀ ਦਾ ਹੋਇਆ ਸੀਗਾ, ਅਤੇ ਉਹ ਠੀਕ ਨਹੀਂ ਰਹਿੰਦੇ ਸੀਗੇ।
ਹੂੰ
ਉਹ ਉਹਨਾਂ ਨੂੰ ਉਹਨਾਂ ਦੇ ਪੇਕੇ ਛੱਡਤਾ, ਆਪ ਅਯਾਸ਼ੀ 'ਤੇ ਹੋ ਗਿਆ। ਜਿੱਦਾਂ ਕੁੜੀਆਂ ਦੇ ਚੱਕਰ ਦੇ ਵਿੱਚ ਕਿਤੇ ਕਿਤੇ ਨਾ ਕਿਤੇ ਖੇ ਖਾਂਦਾ ਸੀਗਾ।
ਹੂੰ
ਉਹਨਾਂ ਦੀ ਮਿਸਿਸ ਨੂੰ ਥੋੜ੍ਹਾ ਜਿਹਾ ਡਰ ਡਰ ਗਈ ਕਿ ਮੇ- ਜੇ ਮੈਂ ਜਦ ਕਿ ਪੇਸ਼ੈਂਟ ਆ, ਮੇਰੀ ਕੇਅਰ ਨਹੀਂ ਕਰਦਾ ਅਤੇ ਕਿੱਥੇ ਧੱਕੇ ਖਾਇਆ ਜਾਵਾ।
ਹੂੰ
ਇਸ ਕਰਕੇ ਉਹਨਾਂ ਨੇ ਥੋੜ੍ਹਾ ਜਿਹਾ ਸਾ- ਸਾਨੂੰ ਵੀ ਰਿਕਾਰਡਿੰਗਾਂ ਵਗੈਰਾ ਪਤਾ ਲੱਗੀਆਂ, ਕਾਫੀ ਰਿਕਾਰਡਿੰਗਾਂ ਹੈ ਇਹਨਾਂ ਦੀ ਹੋਈਆਂ ਫੋਨ ਦੇ ਵਿੱਚ, ਜਿਹੜੇ ਇਹਨਾਂ ਦੇ ਹਸਬੈਂਡ ਦੇ ਸਾਜਨ ਸਿੰਘ ਦੇ ਸੀਗੀਆਂ।
ਹੂੰ
ਉਹ ਸਾਡੇ ਲਗੇ ਅਸੀਂ ਕਿਹਾ ਚੱਲ ਸਮਝਾ ਦਾਂਗੇ ਆ ਕੇ ਵੀ ਚੱਲ ਗਲਤੀਆਂ ਹੋ ਜਾਂਦੀਆਂ, ਸਾਰਿਆਂ ਕੋਲ ਹੋ ਜਾਂਦੀਆਂ ਵਾ।
ਹੂੰ
ਅਤੇ ਉਹ ਅਸੀਂ ਸਮਝਾਉਣ ਦੀ ਬਜਾਏ ਸਾਨੂੰ ਉਲਟਾ ਸਾਡੇ 'ਤੇ ਉੱਥੇ ਹੋ- ਹੋਟਲ ਹੈਗਾ ਉੱਥੇ ਬਾਜ ਚੌਂਕ ਦੇ ਵਿੱਚ ਹੋਟਲ ਆ, ਹੋਟਲ ਦਾ ਨਾਮ ਨਹੀਂ ਯਾਦ, ਮੈਂ ਸ਼ਾਹਕੋਟ ਏਰੀਏ ਤੋਂ ਰਹਿੰਦਾ ਵਾਂ।
ਹੂੰ
ਅਤੇ ਉੱਥੇ ਗੱਲਾਂ ਗੱਲਾਂ ਦੇ ਵਿੱਚ ਸਾਨੂੰ ਇਹਨਾਂ ਵੀਡੀਓ ਵੀ ਬਣਾਈ ਆ ਅਤੇ ਸਾਨੂੰ ਬਸ ਇੱਦਾਂ ਹੀ ਕੁੱਟ ਕੁਟਾਪਾ ਕਰਨ ਲੱਗ ਗਏ।
ਹੂੰ ਕੋਈ ਟਕਰਾਅ ਦੋਵਾਂ ਚ ਹੋਇਆ, ਦੋਵਾਂ ਪਾਰਟੀਆਂ 'ਚ?
ਹਾਂ ਹਾਂ, ਅਸੀਂ ਛ ਆਪਣੇ ਆਪ ਛਡਾਉਂਦੇ ਸੀਗੇ ਅਤੇ ਇਹ ਇਹਨਾਂ ਨੇ ਫਿਰ ਇੱਦਾਂ ਪਿੱਛੇ ਬੰਨੇ ਬੈਟ ਵੀ ਅਤੇ ਲੁਕੋ ਕੇ ਰੱਖੇ ਅਤੇ ਮੇਰੇ ਫਾਦਰ ਇਨ ਲਾ ਦੇ ਵੀ ਸੱਟਾਂ ਲੱਗੀਆਂ, ਸਿਸਟਰ ਇਨ ਲਾ ਜਿਹੜੀ ਉਹਨਾਂ ਦੀ ਵਾਈਫ ਆ, ਉਹਨਾਂ ਨੂੰ ਖਿੱਚਿਆ ਧੂਆ ਅਤੇ ਉਹਦੇ ਪੇਟ ਪੂਟ 'ਚ ਪਹਿਲਾਂ ਟਾਂਕੇ ਵਗੈਰਾ ਲੱਗੇ, ਉਹਨੂੰ ਵੀ ਕਾਫੀ ਸੱਟਾਂ ਲੱਗੀਆਂ।
ਹੂੰ
ਅਤੇ ਇਸ ਕਰਕੇ ਹੁਣ ਸਮਝਾਉਣ ਦਾ ਬਜਾਏ ਤਾਂ ਹੁਣ ਸਾਨੂੰ ਹੀ ਉਹਨਾਂ ਨੇ ਕੁੱਟਮਾਰ ਕਰਤੀ ਹੈ ਜੀ।
ਹੁਣ ਕੀ ਕਾਰਵਾਈ ਦੀ ਮੰਗ?
ਜੀ ਇਨਸਾਫ ਇਹੀ ਆ ਜੀ, ਜਿਹੜੀ ਉਹਨਾਂ ਦੇ ਰਿਲੇਸ਼ਨ ਹੈ ਜਾਂ ਕੁਛ ਵੀ ਆ, ਜੇ ਘਰ ਵਸਾਉਣਾ ਵਾ ਤਾਂ ਰਿਲੇਸ਼ਨ ਨੂੰ ਤਾਂ ਖਤਮ ਦੂਜੀ ਜਗ੍ਹਾ 'ਤੇ ਕਰਨਾ ਹੀ ਪੈਣਾ ਵਾ।
ਇਨਸਾਫ?
ਅਤੇ ਸਾਡੇ ਸਮਝਾਉਣ ਦੀ ਅਸੀਂ ਕੀ ਸਮਝਾਉਣਾ, ਦੋਵਾਂ ਹਸਬੈਂਡ ਵਾਈਫ ਦਾ ਰੌਲਾ ਹੈ। ਅਸੀਂ ਤਾਂ ਵਿੱਚ ਸਿਰਫ ਇੱਕ ਐਜ਼ ਇੱਕ ਰਿਸ਼ਤੇਦਾਰੀ ਵਿੱਚ ਬੰਦਾ ਸਮਝਾਉਂਦਾ ਤੇ ਆਏ। ਹੁਣ ਕਾਰਵਾਈ ਇਹ ਆ ਕਿ ਜਿਹੜੇ ਸਾਡੇ ਸੱਟਾਂ ਲੱਗੀਆਂ ਜਾਂ ਇਹਨਾਂ 'ਤੇ ਇਹਨਾਂ ਦੀ ਅਯਾਸ਼ੀ ਆ ਜਾਂ ਕੁੜੀ ਵੱਲੋਂ ਕੋਈ ਕਾਰਵਾਈ ਹੈ ਤਾਂ ਉਹ ਬਣਦੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਸਾਜਨ ਹੈ।
ਸਾਜਨ, ਕਿੱਥੇ ਵਿਆਹੇ ਤੇ ਕੀ ਹੰਗਾਮਾ ਹੋਇਆ ਵਾ?
ਮੈਂ ਬੁੱਕਣ ਵਾਲੇ ਵਿਆਹਿਆ ਜੀ ਅਤੇ ਮੇਰੀ ਅਤੇ ਮੇਰੀ ਘਰ ਦੀ ਦਾ ਝਗੜਾ ਸੀ।
ਹਾਂ। ਕਿੰਨ ਕਿੰਨੀ ਦੇਰ ਮੈਰਿਜ ਹੋਈ?
ਮੈਨੂੰ ਬਸ ਅਪ੍ਰੈਲ 'ਚ ਦੋ ਸਾਲ ਹੋ ਜਾਣੇ।
ਹੂੰ ਹੂੰ
ਠੀਕ ਹੈ, ਮੇਰਾ ਅਤੇ ਮੇਰੀ ਘਰ ਦੀ ਦਾ ਝਗੜਾ ਹੋਇਆ ਸੀ ਅਤੇ ਉਹਦੇ ਰਾਜੀਨਾਮੇ ਲਈ ਅਸੀਂ ਸਰਪੰਚ ਸਰਪੰਚ ਸਾਰੇ ਮੋਹਤਬਾਰ ਬੰਦੇ ਬੁਲਾਏ ਸੀ।
ਹੂੰ ਹੂੰ ਹੂੰ।
ਇਹਨਾਂ ਵੱਲੋਂ ਕੋਈ ਮੋਹਤਬਾਰ ਬੰਦਾ ਇੱਕ ਹੀ ਆਇਆ ਜੀ, ਉਹ ਵੀ ਬਾਜ਼ਾਰ ਦਾ ਸੀ, ਕੋਈ ਇਹਨਾਂ ਦਾ ਸਰਪੰਚ ਨਹੀਂ ਹੈਗਾ, ਕੁਛ ਨਹੀਂ।
ਹੋਟਲ ਦੇ ਵਿੱਚ ਰਾਜੀਨਾਮਾ ਹੋ ਰਿਹਾ ਸੀ?
ਹੋਟਲ ਦੇ ਵਿੱਚ ਰਾਜੀਨਾਮਾ, ਉੱਥੇ ਮੈਂ ਕੰਮ ਕਰਦਾ ਅਤੇ ਚਲੋ ਇਹਨਾਂ ਨੇ ਹੀ ਕਿਹਾ ਵੀ ਐਂ ਕਰੋ, ਉੱਥੇ ਇਕੱਠੇ ਹੋ ਜਾਂਦੇ ਹਾਂ, ਬੈਠ ਕੇ ਗੱਲ ਕਰ ਲੈਂਦੇ ਹਾਂ।
ਹੂੰ ਹੂੰ ਹੂੰ
ਅਤੇ ਜਦੋਂ ਆਏ ਨੇ ਜੀ, ਉਦੋਂ ਬੈਠੇ ਨੇ, ਅਸੀਂ ਗੱਲ ਕਰਨ ਨੂੰ ਹੀ ਬੈਠੇ, ਅਸੀਂ ਵੀ ਬੈਠੇ ਰਹੇ ਅਤੇ ਮੇਰੇ ਘਰ ਦੀ ਕੋਲੇ ਬੱਚਾ ਸੀ ਮੇਰਾ, ਠੀਕ ਹੈ, ਅਤੇ ਮੈਂ ਬੱਚਾ ਫੜਨ ਲੱਗਾ ਜੀ, ਮੇਰਾ ਸਹੁਰਾ ਮੇਰੇ ਗਲ ਪੈਂਦਾ ਪਿਆ।
ਹੂੰ ਹੂੰ ਹੂੰ
ਮੇਰਾ ਮੁੰਡਾ ਜੀ, ਮੈਂ ਮੁੰਡਾ ਤਾਂ ਫੜ ਸਕਦਾ, ਚਲੋ ਲੜਾਈ ਸਾਡੀ ਆਪਸ 'ਚ ਹੈ, ਮੁੰਡਾ ਤਾਂ ਮੈਂ ਚੱਕ ਹੀ ਸਕਦਾ।
ਹੂੰ ਹੂੰ ਹੂੰ
ਮੇਰਾ ਸਹੁਰਾ ਉਦੋਂ ਗਲ ਪੈਣ ਲਈ ਗਿਆ ਅਤੇ ਚਾਚੇ ਨੇ ਵੀ ਇਹਨੂੰ ਮੇਰੇ ਸਹੁਰੇ ਨੂੰ ਸਮਝਾਇਆ ਵੀ ਚਲੋ ਉਹਦਾ ਵੀ ਬੱਚਾ ਸੀ, ਕਿਤੇ ਲੈ ਥੋੜ੍ਹੀ ਚੱਲੇ, ਆਪ ਗੱਲ ਕਰਨੀ, ਉੱਥੇ ਹੀ ਬੈਠੇ ਅਸੀਂ।
ਹੂੰ ਹੂੰ
ਮੇਰਾ ਸਹੁਰਾ ਕਹਿੰਦਾ ਤੂੰ ਮੁੰਡੇ ਨੂੰ ਹੱਥ ਨਹੀਂ ਲਾ ਸਕਦਾ।
ਹੂੰ
ਉਸ ਤੋਂ ਬਾਅਦ ਕੀ ਹੋਇਆ ਜੀ, ਅਸੀਂ ਵੀ ਅੱਗੋਂ ਕਿਹਾ ਵੀ ਅਸੀਂ ਕਿਉਂ ਨਹੀਂ ਚੱਕ ਸਕਦੇ। ਉਸ ਤੋਂ ਬਾਅਦ ਇਹ ਚਲੇ ਗਏ ਜਿੱਥੇ ਵੀ ਜਾਣਾ। ਉਸ ਤੋਂ ਬਾਅਦ ਫਿਰ ਚਲੋ ਮੋਹਤਬਾਰ ਬੰਦੇ ਲੈ ਕੇ ਆਏ, ਸਾਡੇ ਵੱਲੋਂ ਵੀ ਕੋਈ ਆਏ, ਮੇਰਾ ਚਾਚਾ ਹੈਗਾ ਸਰਪੰਚ, ਠੀਕ ਹੈ, ਉਹ ਵੀ ਆਏ ਸਾਰੇ ਅਤੇ ਉਹਨਾਂ ਨੇ ਰਾਜੀਨਾਮਾ ਵੀ ਸਾਰਾ ਕਰਾਤਾ ਜੀ।
ਹੂੰ
ਮੇਰਾ ਮਾਲਕ ਬੈਠਾ ਸੀ, ਇਹਨਾਂ ਦਾ ਮਾਲਕ ਬੈਠਾ ਸੀ, ਸਰਪੰਚ ਬੈਠਾ ਸੀ, ਪਰ ਸਾਰਾ ਰਾਜੀਨਾਮਾ ਕਰਾਤਾ ਜੀ ਉਹਨਾਂ ਨੇ।
ਹੂੰ ਹੂੰ
ਉਸ ਤੋਂ ਬਾਅਦ ਮੇਰੀ ਸਾਲੀ ਅਤੇ ਮੇਰੇ ਘਰ ਦੀ ਕੋਈ ਗੱਲ ਕਹੀ ਇਹੋ ਜਿਹੀ ਕਿ ਮੇਰੇ ਗਲ ਪੈ ਗਈ, ਹੰਗਾਮਾ ਮੇਰੇ ਗਲ ਪੈ ਗਈਆਂ।
ਹੂੰ ਉਹਨੂੰ ਲੈ ਕੇ ਹੰਗਾਮਾ ਹੋ ਗਿਆ।
ਆਹ ਵੇਖੋ ਮੇਰੇ ਸਾਰੇ ਮੇਰੀ
ਇੱਕ ਦੂਜੇ ਤੇ ਕੋਈ ਹੋਰ ਵੀ ਹਥਿਆਰ ਹਥਿਊਰ ਚੱਲੇ ਕਿ ਇਹੀ ਕੁਰਸੀਆਂ ਕੁਰਸੀਆਂ ਹੀ?
ਪਤਾ ਨਹੀਂ ਜੀ, ਮੇਰੇ ਤੇ ਸਾਲੀ ਤੇ ਮੇਰੇ ਗਲ ਪੈ ਰਹੀ ਜੀ, ਮੈਨੂੰ ਤਾਂ ਕੁਛ ਨਹੀਂ ਪਤਾ।
ਹੂੰ ਠੀਕ।
ਉਹਨਾਂ ਨੇ ਮੈਨੂੰ ਕਿ ਮੇਰੇ ਗਲ ਪੈ ਰਹੀ ਦੋ, ਉਹ ਦੋ ਜਣੀਆਂ ਮੇਰੇ ਗਲ ਪਈਆਂ।
ਹੁਣ ਇਨਸਾਫ ਦੀ ਮੰਗ?
ਹਾਂਜੀ, ਅਸੀਂ ਤਾਂ ਇਨਸਾਫ ਚਾਹੁੰਦੇ।
ਮਸਲਾ ਜਿਹੜਾ ਆਇਆ ਹੋਟਲ ਦੇ ਵਿੱਚ ਦੋ ਪਾਰਟੀਆਂ ਦੀ ਲੜਾਈ, ਕੀ ਮਸਲਾ ਹੈ?
ਸਾਨੂੰ ਵੀ ਇੱਕ ਟੈਲੀਫੋਨ ਮਸੂਲ ਹੋਇਆ ਸੀਗਾ ਜੀ ਬਾਬੂ ਨਾਮ ਦੇ ਵਿਅਕਤੀ ਦਾ। ਉਹਨੇ ਫੋਨ 'ਤੇ ਦੱਸਿਆ ਵੀ ਸਾਡਾ ਕੋਈ ਘਰੇਲੂ ਝਗੜਾ ਸੀਗਾ, ਜਿਹੜਾ ਅਸੀਂ ਰਾਜੀਨਾਮੇ ਲਈ ਇੱਥੇ ਇਕੱਠੇ ਹੋਏ ਸੀ।
ਹੂੰ
ਤੇ ਉਹ ਰਾਜੀਨਾਮੇ ਦੌਰਾਨ ਹੀ ਉਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਵੱਧ ਗਈ ਤੇ ਲੜਾਈ ਹੋ ਗਈ। ਤੇ ਅਸੀਂ ਜਦੋਂ ਉੱਥੇ ਮੌਕੇ ਤੇ ਪਹੁੰਚੇ ਹਾਂ ਤੇ ਉਹ ਬੰਦੇ ਸਿਵਲ ਹਸਪਤਾਲ ਆ ਗਏ ਸੀਗੇ ਤੇ ਅਸੀਂ ਮਗਰ ਸਿਵਲ ਹਸਪਤਾਲ ਆਏ ਹਾਂ। ਜਿਹੜਾ ਹੁਣ ਇਹਨਾਂ ਦਾ ਬਿਆਨ ਹਾਸਲ ਕਰਕੇ, ਐਮ ਐਲ ਆਰ ਹਾਸਲ ਕਰਕੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਪਹਿਲਾਂ ਗੱਲ ਪੈ ਗਿਆ ਮੇਰੇ ਉਹਦਾ ਸੱਟਾਂ ਜਿਹੜੀਆਂ ਮਾਰੀਆਂ ਤੁਹਾਡੇ ਮੂੰਹ ਤੇ, ਹੁਣ ਵੀ ਮਾਰ ਗਿਆ ਕੋਈ? ਨਹੀਂ ਜੀ, ਮੇਰੀ ਸਾਰੀ ਉਮਰ ਸਾਥ। ਅੱਛਾ ਅੱਛਾ।
ਆਹੋ,
ਅਸੀਂ ਕੋਰਟ ਖਲੋ ਕੇ ਵਿੱਚ ਫੈਸਲਾ ਕਰਾ ਕੇ ਉੱਠਣ ਲੱਗੇ ਤੇ ਇੱਕ ਦੂਜੇ ਦੇ ਗਲ ਪੈ ਗਏ। ਇੱਕ ਬੰਦਾ
ਚੰਗਾ ਫੈਸਲਾ ਕਰਾਇਆ ਤੂੰ ਯਾਰ, ਉਹਨਾਂ ਨੇ ਅਹ, ਅਗਲੇ ਦਾ ਨਬੇੜੀ ਦਾ ਹੁੰਦਾ ਕੋਈ ਅਗਲੇ ਦਾ ਗਲ ਪਵਾਈ ਦਾ ਹੁੰਦਾ?
ਤੂੰ ਕਹਿੰਦਾ ਮਰ ਗਈ ਹੈ ਤੇ ਤੇਰੀ ਭੈਣ ਦੇ ਤੇ ਬੱਚਾ ਜੰਮ ਕੇ ਦੂਜਾ।
ਨਹੀਂ ਕਹਿੰਦਾ
ਉਹ ਤਾਂ ਨਾ ਮਰੀ, ਤੈਨੂੰ ਜੰਮ ਜੰਮ।
ਨਹੀਂ ਕਹਿੰਦਾ ਇੱਕ ਜੰਮ ਕੇ ਖੜਕ ਗਈ। ਅੱਛਾ, ਜਿੰਨਾ ਜੰਮੇ ਪਹਿਲੇ ਖੜਕਿਆ ਵੀ ਉਹ ਕੀ ਹਿਸਾਬ ਕਿਤਾਬ?
ਨਹੀਂ ਕਾਕਾ, ਇਹ- ਇਹ- ਨਹੀਂ, ਇਹ ਗੱਲ ਨਹੀਂ, ਨਹੀਂ, ਇੱਕ ਮਿੰਟ।
ਭੈਣ ਜੰਮ ਦੂਜਾ ਬੱਚਾ ਉਹਦੇ ਕੋਲ।
ਨਹੀਂ ਵੀਰੇ, ਫਿਰ ਕੱਲ ਲੜ ਪਏ, ਫਿਰ ਇਹ ਤੇ ਗੱਲ ਆ ਜਾਣੀ ਐਵੇਂ, ਫਾਇਦਾ ਕੀ ਹੈ?
ਇਹਨੇ ਇਹ ਮਾੜੀ
ਤੁਸੀਂ ਪੁੱਠਾ ਬੋਲੀ ਜਾਓ ਤਾਂ ਥੋੜੀ ਮੰਗ ਸਿਸਟਮ ਬਣਨਾ।
ਗੱਲ ਕਹੀ ਆ।
ਹਾਂ, ਹੋਟਲ ਹੈ ਸਾਡੇ, ਡਿਲੀਟ ਹੋ ਜਾਏਗੀ, ਪਰ ਸਹੀ ਤਰੀਕੇ ਨਾਲ ਚੱਲੋ, ਸਹੀ ਤਰੀਕੇ ਨਾਲ ਚੱਲੋ, ਬੋਲਣ ਨੂੰ ਗਲਤ ਨਾ ਚੱਲੋ।
ਮੈਂ ਕਿਸੇ ਧੀ ਭੈਣ ਆ, ਮੇਰਾ ਭਰਾ ਬੈਠਾ ਇਹਦੇ ਸਾਹਮਣੇ।
ਪੁੱਠਾ ਨਹੀਂ ਬੋਲਣਾ, ਇੱਥੇ ਰਾਜੀਨਾਮਾ ਕਰਨਾ ਹੈ।
ਲੱਗਦੀ ਗੱਲ ਦੱਸੋ।
ਚਲੋ, ਇਹ ਇਹ ਗੱਲ ਸਾਡੇ ਸਾਡੇ ਕੰਨੀ ਪੈ ਗਈ, ਹੁਣ ਛੱਡ ਦਿਓ।
ਲੋਕਾਂ ਤਿੰਨ ਜੰਮੇ, ਚਾਰ ਜੰਮੇ, ਤੁਹਾਡੀਆਂ ਮਾਵਾਂ ਨੇ ਕਿੰਨੇ ਜੰਮੇ, ਉਹਨਾਂ ਦਾ ਕੀ ਬਣਿਆ ਪਿਆ? ਮਾਂ ਆਪਦੀ ਨੂੰ
ਇਹ ਵੇਖੀ ਓਵਰ ਬੋਲਦੀਆਂ ਨੇ।
ਨਹੀਂ ਨਹੀਂ,
ਠੰਡੀ ਹੋ ਗਈ ਮਾਂ ਦਾ ਇੱਕ ਜੰਮ।
ਮੈਂ ਮੇਰੀ ਗੱਲ ਸੁਣ, ਇਹ ਇਹ ਦੇਖ, ਤੇਰੀ ਗੱਲ ਕਿੱਥੇ ਆ ਗਈ, ਕਿੰਨਿਆਂ ਨਾਲ ਕਲੇਸ਼ ਪੈ ਗਿਆ ਇਸ ਗੱਲ ਦਾ ਹੀ। ਤੂੰ ਕਿਹਾ ਕਿ ਖੜਕ ਗਈ, ਫਲਾਨਾ ਕਰ ਗਈ, ਕੋਈ ਕਹਿੰਦਾ ਜਨਾਨੀ ਨੂੰ?
ਇਹਨੇ ਏਡੀ ਬਕਵਾਸ।
ਕੋਈ ਵੀ ਨਹੀਂ ਕਹਿੰਦਾ ਇਹ। ਤੇ ਤੂੰ ਇਹ ਤੇਰੀ ਤੇਰੀ ਸੋਚ ਦਾ ਪਤਾ ਲੱਗਦਾ ਵੀ ਤੂੰ ਕਿੰਨਾ ਡਾਊਨ ਆ, ਜਿਹੜਾ ਜਨਾਨੀ ਨੂੰ ਇਹ ਗੱਲ ਕਹਿੰਦਾ।
ਯੰਗ ਪਈ ਹੈ। ਯੰਗ ਪਈ ਤੇ ਲੈ ਉਹਨੂੰ ਫਿਰ ਐਡੀ ਚੰਗੀ।
ਜਨਾਨੀ ਤਾਂ ਹੁੰਦੀ ਆ ਪੂਜਣ ਲਾਇਕ।
ਜਨਾਨੀ ਨੂੰ ਉਹੀ ਫਲ ਫਰੂਟ ਖਵਾ, ਤੂੰ ਆਪਰੇਸ਼ਨ ਕਰਾਇਆ ਇਹ ਤੇ ਦਵਾਈ ਖਵਾ ਜਾਂ ਕੁਛ ਕਰਾ। ਤੂੰ ਤਾਂ ਦਵਾਈ ਦਾ ਨਹੀਂ ਪਤਾ ਲਿਆ, ਦਵਾਈ ਦਵਾਣੀ ਕਿ ਨਹੀਂ ਦਵਾਣੀ। ਮੇਰਾ ਮਾਂ ਪਿਓ ਫਲ ਫਰੂਟ ਲਿਆ ਕੇ ਦਿੰਦਾ ਹੈ ਖੜਕਣੇ ਤੇ ਫਿਰ ਆਪੇ ਜਦ ਦਵਾਈ ਨਹੀਂ
ਚਲੋ ਹੁਣ- ਹੁਣ ਇਹ ਕਰੂਗਾ ਆਪੇ। ਇਹਨੂੰ ਨਾ ਇਹ ਅਖੀਰਲਾ ਚਾਂਸ ਆ ਤੇਰਾ।
ਮੁੰਡੇ ਨਾਲ ਤਾਂ ਹੋਰ ਤਾਂ ਗੋਰਾ ਹੋ ਗਿਆ, ਰੋਜ਼ ਦੇ ਆਂਡੇ ਲਿਆ ਕੇ ਦਿੰਦਾ ਡੈਡੀ, ਰੋਜ਼ ਪੰਜਾਹਾਂ ਦੇ ਲਿਆ ਕੇ। ਤੂੰ ਨਾ ਬੋਲ, ਮੈਂ ਆਪੇ ਗੱਲ ਕਰ ਲਾਂਗੀ, ਤੈਨੂੰ ਕੀ ਲੋੜ ਹੈ?
ਬਸ ਬਸ।
ਉਹ ਕਿੰਨਾ ਦੇ ਨੇ?
ਤੇ ਲਿਖਾ ਪੜੀ ਉਹਨਾਂ ਕਹਿੰਦੇ ਆਪ ਲਿਖਾ ਲਿਆ ਤੇ ਕੱਲ ਸਾਈਨ
ਅਜੇ ਤੁਹਾਨੂੰ ਕੰਜੂਸ ਦੱਸਣਾ ਹੈ, ਲੋਕਾਂ ਕੋਲ ਬਦਨਾਮੀ ਕਰਦਾ ਹੈ।
ਤੁਸੀਂ ਲਿਖਾ ਲੈਣਾ।
ਸ਼ਾਬਾਸ਼ ਲੈਂਦਾ ਹੈ ਮਾਂ ਪਿਓ ਬੜਾ ਮਾਂ ਪਿਓ ਪਹੁੰਚਿਆ ਮਗਰ ਜਦੋਂ ਜੰਮਿਆ ਉੱਥੇ ਪਹੁੰਚ ਗਿਆ।
ਪੈਸਾ ਤਾਂ ਉਦੋਂ ਨਾ ਮਿਲਿਆ ਜਦੋਂ ਹਸਪੀਟਲ ਪਹਿਲਾਂ ਮੰਮੀ ਨਾ ਪਿਓ ਨੇ ਦਿੱਤੇ, ਨਾ ਚਾਚੇ ਚਾਚੀਆਂ ਨੇ ਦਿੱਤੇ ਤੇ ਨਾ ਭੂਈਆਂ ਨੇ ਦਿੱਤੇ।
ਇੱਥੋਂ ਪਤਾ ਲੱਗਦਾ ਕੰਜੂਸ
ਮੇਰੀ ਗੱਲ ਸੁਣੋ, ਦੇਖ ਬਈ, ਤੂੰ ਭੜਾਸ ਕੱਢੀ, ਉਹਨੇ ਕੱਢ ਲਈ, ਕੋਈ ਉਹ ਨਹੀਂ ਹੈ, ਤੇ ਕੋਈ ਮਾੜਾ ਨਹੀਂ ਕਹਿ ਰਹੀ।
ਹਜੇ ਤੱਕ ਨਹੀਂ ਦਿੱਤੇ।
ਬਾਕੀ ਬਾਕੀ ਚਲੋ ਇਹਨਾਂ ਨੂੰ ਇਹ ਗੱਲ ਮੈਂ ਜ਼ਰੂਰ ਸਮਝਾ ਰਿਹਾ, ਗੁੱਸੇ 'ਚ ਕਹਿ ਗਈ ਭੈਣ ਹੈ ਜਾਂ ਕੋਈ ਆ ਭੈਣਾਂ ਹੋਈਆਂ ਜਾਂ ਕੋਈ, ਇੱਕੋ ਹੀ ਗੱਲ ਹੁੰਦੀ ਆ, ਆਪਾਂ ਕਿਉਂ ਕਹਿਣਾ?
ਮੈਂ ਤਾਂ ਬੋਲਦਾ ਹੀ ਨਹੀਂ ਪਿਆ ਜੀ, ਕਰ ਲੈਂਦੇ।
ਇੱਕ ਨੇ ਮਾੜੀ ਕਹੀ, ਆਪਾਂ ਨਹੀਂ ਮੂੰਹ ਮਾੜੀ ਕੱਢਣੀ।
ਨਹੀਂ, ਇਹਦੇ ਵੀ ਕੰਨ ਖੜੇ ਹੋਣ।
ਕੰਨ ਖੜੇ ਹੋ ਗਏ ਬਸ, ਹੁਣ ਨਹੀਂ ਕੰਨ ਕਹਿਣੇ। ਹੁਣ ਤੁਸੀਂ ਆਪਸ 'ਚ ਇਹਨੂੰ ਸਮਝਾਤੀ ਆ, ਦਾਲ ਫੁਲਕਾ ਲਿਆ ਕੇ ਦਊਗਾ, ਮਹੀਨਾ ਡੇਢ ਮਹੀਨਾ ਜਿਹੜਾ ਆਰਾਮ ਕਰ ਲਓ, ਜਿੰਨਾ ਕੁ ਕੰਮ ਕਰ ਸਕਦੇ ਹੋ ਕਰੋ।
ਇਹਦੀ ਚਾਚੀ ਬੈਠੀ ਹੈ, ਇਹਨੂੰ ਪੁੱਛ ਲਓ ਕਿੰਨੇ।
ਉਧਰ ਹੀ ਨੇ ਕਹਿੰਦੇ ਮੈਨੂੰ ਲੈਣ ਆਉਣਗੇ, ਇਹ ਮੂੰਹ ਤੇ ਬੈਠੇ ਕਹਿੰਦੇ ਲੈ ਕੇ ਆਈਏ ਕਿ ਨਾ? ਅੱਗੂ ਕਹਿੰਦੇ ਇਹਨੇ ਕਿਹਾ ਨਹੀਂ ਲੈ ਕੇ ਆਉਣਾ, ਉੱਥੇ ਬੈਠੇ ਰਹੇ। ਫਿਰ ਇਹ ਜਾਂਦੇ ਕਿ ਸਾਡੇ ਕੋਲ ਭਾਈ, ਉਹ ਕਹਿੰਦਾ ਨਹੀਂ ਜਾਣਾ।
ਬਣਾਵੇ ਤੇ ਕਲਾ ਦੇ ਬਾਰਡਰ ਪੱਤੇ ਸਾਡੇ ਲਈ, ਜਦੋਂ ਉਹਨਾਂ ਦੇ ਕੋਲ ਹੋਵੇ ਤਾਂ ਬਣਾ ਲੈ ਤੇ
ਕੁੜੀਆਂ ਨਹੀਂ ਪੰਜ ਲੱਖ ਦੇ ਉਹ ਤਾਂ ਤੁਸੀਂ ਕਿਹਾ ਨਹੀਂ ਮੈਂ ਤੁਹਾਨੂੰ ਲੈਣ ਆਵਾਂਗੀ, ਤੁਸੀਂ ਆਏ ਕਿਉਂ ਨਹੀਂ ਲੈਣ? ਆਏ ਕਿਉਂ ਨਹੀਂ ਲੈਣ ਫਿਰ ਤੁਸੀਂ?
ਆਏ ਕਿਉਂ ਨਹੀਂ? ਅਸੀਂ ਤਾਂ ਰੱਖ ਲੈ, ਤੂੰ ਕਹਿ
ਤੁਸੀਂ ਤਾਂ ਨਵਾਇਆ ਤੱਕ ਨਹੀਂ, ਮੁੰਡਾ ਮੇਰਾ ਰੋਲ।
ਜਦੋਂ ਗੁਰਮੇਜ ਅਸੀਂ ਇਹਨੂੰ ਰੱਖਦੇ ਤਾਂ ਸਾਰਾ ਕੁਝ ਇਹਨੂੰ ਕਰਕੇ ਦੇਣੇ ਤਾਂ ਇਹਨੇ ਮਾਪੇ ਜਾਣੇ ਫਿਰ ਕੀ
ਮੈਂ
ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਤੁਸੀਂ ਹੁਣ ਇਹ ਗੱਲਾਂ ਨੂੰ ਛੱਡ ਦਿਓ।
ਪਿਛਲੀ ਗੱਲ ਨੂੰ ਮਿੱਟੀ ਪਾਓ ਵਾਰੀ ਵਾਰੀ।
ਹੁਣ ਇਹ ਦੋਵੇਂ ਰਹਿਣਗੇ ਇੱਥੇ। ਤੁਸੀਂ ਅੱਜ ਲਿਖਾ ਪੜੀ ਕਰ ਦਿੰਦੇ ਆ, ਸੁਣ ਲਓ, ਗਵਾਹੀ ਮੈਂ ਵੀ ਪਾ ਦਿੰਦਾ, ਸਰਪੰਚ ਸਾਹਿਬ ਪਾ ਦਿੰਦੇ ਆ। ਇਸ ਤੋਂ ਬਾਅਦ ਜਿਹੜੀਆਂ ਗੱਲਾਂ ਤੇ ਅਮਲ ਨਾ ਕੀਤਾ ਇਹਨੇ, ਤੁਸੀਂ ਘਰ ਨੂੰ ਸੰਭਾਲਣਾ। ਚਲੋ ਮਹੀਨਾ ਤੁਸੀਂ ਕਰ ਲਓ।
ਤਿੰਨ ਮਹੀਨੇ ਸਰ, ਤਿੰਨ ਮਹੀਨੇ।
ਚਲੋ ਤਿੰਨ ਮਹੀਨੇ ਸੇ- ਉਹ ਆਪੇ ਨਹੀਂ ਉਹਨੇ ਉੱਠ ਪੈਣਾ।
ਜੇ ਕੁੜੀ ਮਹੀਨੇ ਤੱਕ ਕੰਮ ਕਰੇਗੀ।
ਜਨਾਨੀ ਜਦੋਂ ਠੀਕ ਹੋ ਜਾਏ ਨਾ, ਆਪੇ ਭਾਈ ਦੀ ਸੋਚ ਉਹਨੇ ਆਪੇ ਕਰ ਲੈਣਾ। ਤੂੰ ਕਾਕਾ ਜਿਵੇਂ ਮਰਜ਼ੀ ਰੋਟੀ ਕੱਚੀ ਵੇਲ ਪੱਕੀ ਵੇਲ, ਤੇਰਾ ਫਰਜ਼ ਆ ਹੁਣ।
ਬਾਊ ਜੀ, ਰੋਟੀ ਬਣਾ ਲੈਂਦੀ ਏ, ਚੰਗੀ ਭਲੀ ਬਣਾ ਲੈਂਦੀ ਰੋਟੀ।
ਚਾਹੇ ਬਾਹਰੋਂ ਲਿਆ। ਜੇ ਬਣਾ ਲੈਂਦੀ ਤਾਂ ਬਣਾ ਲੈ।
ਬਣਾ ਲੈਂਦੀ, ਇਹਨੂੰ ਪੁੱਛਿਆ ਇਹਨੇ ਮੈਨੂੰ ਬਣਾ ਕੇ ਦਿੱਤੀ ਕਿ ਨਹੀਂ ਰੋਟੀ?
ਸਰ, ਜੇ ਡਾਕਟਰ ਕਹਿ ਦੇਣਗੇ ਵੀ ਮੈਂ ਕਰ
ਫਿਰ ਪਰਹੇਜ਼ ਬਾਊ ਜੀ, ਮੈਂ ਰੋਟੀ, ਮੇਰੀ ਗੱਲ ਸੁਣ, ਮੈਂ ਤੁਹਾਨੂੰ ਅੱਗੇ ਵੀ ਇਹ ਗੱਲ ਕਹੀ।
ਮੇਰੇ ਲਈ ਰੋਟੀ ਕਿਉਂ
ਮੈਂ ਤੁਹਾਨੂੰ ਅੱਗੇ ਵੀ ਇਹ ਗੱਲ ਕਹੀ, ਮੈਂ ਜੇ ਮੈਂ ਰੋਟੀ ਬਣਾ ਕੇ ਦਵਾਂਗਾ ਜਾਂ ਕੱਪੜੇ ਧੋਵਾਂ, ਭਾਂਡੇ ਧੋਵਾਂ, ਇੱਥੇ ਕੰਮ ਕੰਮ ਕਦੋਂ ਕਰਾਂਗਾ?
ਨਹੀਂ, ਰਿਕਾਰਡਿੰਗ ਤੋਂ ਪਤਾ ਲੱਗਦਾ ਰੋਟੀਆਂ ਕਿੰਨੀਆਂ ਕੁ ਬਣਦੀਆਂ ਨੇ ਆਪੇ।
ਹਰ ਮਿੰਟ ਬਾਅਦ ਮੈਂ ਆਵਾ ਤੇ ਰੋਟੀ ਦੇਣ, ਉਧਰੋਂ ਤੇਰਾ ਸਹੁਰਾ ਲੱਗਦਾ।
ਚਲੋ, ਜਿਹੜੀ ਗਲਤੀ ਹੋਈ ਉਹ ਤਾਂ ਉਹ ਮੰਨੀ
ਕਹਿੰਦਾ ਇੱਕ ਮਿੰਟ ਗੱਲ ਕਰ।
ਉਹ ਤਾਂ ਗਲਤੀ
ਮੇਰੇ ਜਿਹੜੇ ਮੰਮੀ ਡੈਡੀ ਹੈ ਉਹਨਾਂ ਨੂੰ ਤਾਂ ਕੋਈ ਮੰਮੀ ਡੈਡੀ ਕਿਹਾ ਨਹੀਂ।
ਉਸ ਗਲਤੀ ਤੇ
ਹੈਂ, ਉਹਨਾਂ ਨੂੰ ਮੰਮੀ ਡੈਡੀ ਬਣਾਈ ਬੈਠਾ ਹੈ।
ਚਲੋ ਛੱਡੋ ਪਰਾਂ, ਕੀ ਦੇਖਣਾ ਇਹ ਚੋਂ ਆਪਾਂ।
ਹੁਣ ਇਹ ਤਾਂ ਹੁਣ ਆਪਾਂ
ਉਹ ਰਹਿਣ ਦੇ।
ਸਾਰੇ ਰਿਕਾਰਡਿੰਗ ਹੀ ਨੇ, ਅੱਠ ਨੌ ਸੌ ਰਿਕਾਰਡਿੰਗ ਹੈ, ਇਹਦੇ ਚ ਰੋਟੀਆਂ ਦਾ ਜ਼ਿਕਰ ਹੋਇਆ ਹੈ ਜਾਂ ਬੱਚਿਆਂ ਦਾ ਜ਼ਿਕਰ ਹੋਇਆ।
ਛੱਡੋ।
ਤਿੰਨ ਉਹਨੇ ਜੰਮੇ ਨੇ, ਉਹ ਜੰਗ ਪਈ, ਮੇਰੀ ਘਰ ਵਾਲੀ ਇੱਕ ਜੰਮ ਖੜਕ ਗਈ। ਮੈਂ ਕਹਿੰਦੀ ਇਹਨਾਂ ਨੇ ਜੰਮੇ ਜੰਮਣੇ ਨਹੀਂ।
ਕਾਕਾ, ਰੋਟੀ ਦਾ ਫਰਜ਼ ਤਾਂ ਤੇਰਾ ਹੀ ਆ।
ਤੂੰ ਮੈਨੂੰ ਜੰਮ
ਓਏ ਕਿਉਂ?
ਫੇਰ ਓਵਰ ਚੱਲੀ ਜਾਂਦੇ ਜੀ।
ਤੂੰ ਇੱਧਰ ਪੈ ਥੱਲੇ, ਤੂੰ ਥੋੜੇ ਬੰਦੇ ਪਾ।
ਨਹੀਂ ਆਪਣਾ
ਬੋਲੋ ਬਾਊ ਜੀ, ਫਾਲਤੂ ਨਾ ਬੋਲਣਾ।
ਬੈ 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 ਸਰਪੰਚ ਸਾਹਿਬ, ਨਹੀਂ ਬਸ ਆ ਗਲਤ ਹੈ, ਪੁੱਠਾ ਨਾ ਬੋਲਣ।